ਹਾਂਜੀ ਦੋਸਤੋ, ਸਵਾਗਤ ਆ ਤੁਹਾਡਾ ਸਾਡੇ YouTube channel ਤੇ। ਤੇ ਦੋਸਤੋ, ਅੱਜ ਆਪਾਂ ਖੜ੍ਹੇ ਹਾਂ ਪਿੰਡ ਭਦੋੜ ਦੇ ਵਿੱਚ। ਤੇ ਦੋਸਤੋ, ਬਾਈ ਹੁਣਾਂ ਕੋਲੇ ਹਲ ਵਿਕਾਊ ਹੈ। 15 ਹਲ ਆ ਬਾਈ ਕਹਿੰਦਾ, ਤੇ ਇਕੱਠੇ ਵੀ ਹੋ ਜਾਂਦੇ ਆ, 11 ਬਣ ਜਾਂਦੇ ਆ। ਹਲ ਤੁਸੀਂ ਦੇਖ ਸਕਦੇ ਹੋ, ਪੂਰੀ ਚੰਗੀ ਹਾਲਤ ਦੇ ਪਏ ਆ। ਤੇ ਬਾਈ ਕਹਿੰਦਾ 2020 ਚ, 22 ਚ ਬਣਾਏ ਸੀਗੇ। ਤੇ ਜੈਤੋ ਦੇ ਬਣੇ ਮਿੱਤਰੋ ਹਲ, ਪੂਰੇ ਭਾਰੀ ਹਲ ਹੈ। ਤੇ ਬਾਈ ਕੋਲੇ ਪਹਿਲਾਂ ਵੱਡਾ ਟਰੈਕਟਰ ਸੀ, ਬਾਈ ਕਹਿੰਦਾ ਮੈਂ ਵੱਧ ਖੇਤੀ ਕਰਦਾ ਸੀ ਪਹਿਲਾਂ। ਹੁਣ ਬਾਈ ਨੇ ਵੱਡਾ ਟਰੈਕਟਰ ਵੇਚਤਾ ਤੇ ਹੁਣ ਖੇਤੀ ਘਟਾਤੀ ਬਾਈ ਨੇ, ਤਾਂ ਕਰਕੇ ਬਾਈ ਕਹਿੰਦਾ ਮੈਨੂੰ ਸੇਲ ਕਰਨੇ ਪੈ ਰਹੇ ਹੈ। ਬਹੁਤ ਹੀ ਚੰਗੀ ਹਾਲਤ ਦੇ ਹਲ ਹੈ ਤੇ ਬਾਈ ਦਾ ਰੇਟ ਵੀ ਬਹੁਤ ਵਾਜਬ ਹੈ। ਜਿਸ ਮੇਰੇ ਵੀਰ ਨੇ ਲੈਣੇ ਹੋਣ ਤਾਂ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਕੋਈ ਚੈਨਲ ਤੇ ਵੀਡੀਓ ਪਾਉਣੀ ਹੋਈ ਤਾਂ ਫ੍ਰੀ ਵੀਡੀਓ ਪਾਉਣੇ ਆ, ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਬੈਲ ਘੰਟੀ ਵਾਲਾ ਬਟਨ ਦਬਾਇਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ ਜੀ। ਧੰਨਵਾਦ।